ਪਿਆਰਾ ਸਿੱਖ ਭਾਈ ਮਤੀ ਦਾਸ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਦਾ ਜਾਪ ਕਰਨ ਲੱਗਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਾਣੀ ਅੰਤਮ ਛੋਹਾਂ ਵੱਲ ਗਈ ਹੈ। ਜਲਾਦ ਦਾ ਆਰਾ ਚੱਲ ਰਿਹਾ, ਬਾਣੀ ਸ਼ਲੋਕ ਤੇ ਚਲੀ ਗਈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਮਤੀ ਦਾਸ ਦੇ ਸਰੀਰ ਦੀ ਇੱਕ ਫਰਦ ਧਰਤੀ ਤੇ ਇੱਧਰ ਡਿੱਗ ਪੈਂਦੀ ਹੈ ਤੇ ਦੂਜੀ ਫਰਦ ਧਰਤੀ ਦੇ ਉੱਤੇ ਇੱਧਰ ਪਾਸੇ ਡਿੱਗ ਪੈਂਦੀ ਹੈ। ਜਿਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਮਹਾਨ ਸਿੱਖ ਭਾਈ ਮਤੀ ਦਾਸ ਸ਼ਹਾਦਤ ਦਾ ਜਾਮ ਪੀਂਦਾ ਹੈ, ਉਹ ਸ਼ਹਾਦਤ ਦੇ ਜਾਮ ਦੇ ਸ਼ਬਦਾਂ ਨੂੰ ਮੇਰਾ ਢਾਡੀ ਜੱਥਾ ਆਪ ਜੀ ਦੇ ਸਨਮੁਖ ਇਉਂ ਪੇਸ਼ ਕਰ ਰਿਹਾ ਹੈ।
ਮਤੀ ਦਾਸ ਨੂੰ ਜੱਲਾਦਾਂ ਬੰਨ੍ਹਿਆ, ਮਤੀ ਦਾਸ ਨੂੰ, ਦਾਸ ਨੂੰ ਜੱਲਾਦਾਂ ਬੰਨ੍ਹਿਆ, ਸਿਰ ਉੱਤੇ ਆਰਾ ਸਿੱਖ ਦੇ ਧਰਿਆ, ਧਰਿਆ। ਜਪੁ ਜੀ ਦਾ ਪਾਠ ਸਿੱਖ ਨੇ ਸ਼ੁਰੂ ਕਰਿਆ, ਜਪੁ ਜੀ ਦਾ ਪਾਠ ਸਿੱਖ ਨੇ ਸ਼ੁਰੂ ਕਰਿਆ। ਦੋਹਾਂ ਫੱਟਿਆਂ 'ਚ ਬੰਨ੍ਹ ਮਤੀ ਦਾਸ ਨੂੰ, ਦੋਹਾਂ ਫੱਟਿਆਂ 'ਚ ਬੰਨ੍ਹ ਮਤੀ ਦਾਸ ਨੂੰ, ਆਰਾ ਹੈ ਦੋ ਫਾੜ ਕਰਦਾ, ਕਰਦਾ, ਕਰਦਾ। ਹੋ ਰਿਹਾ ਜ਼ੁਲਮ ਅੱਤ ਦਾ ਸਿੱਖ ਜਰਦਾ, ਹੋ ਰਿਹਾ ਜ਼ੁਲਮ ਅੱਤ ਦਾ ਸਿੱਖ ਜਰਦਾ। ਪਾਠ ਜਪੁ ਜੀ ਦਾ ਸਿੱਖ ਕਰੀ ਜਾਵਦਾ, ਪਾਠ ਜਪੁ ਜੀ, ਜਪੁ ਜੀ ਦਾ ਸਿੱਖ ਕਰੀ ਜਾਵਦਾ, ਮੁਖ ਵਿੱਚੋਂ ਹਾਏ ਨਾ ਸੀ ਉਚਾਰਦਾ, ਉਚਾਰਦਾ। ਗੁਰ ਭਾਣੇ ਵਿੱਚ ਦੁੱਖ ਨੂੰ ਸੀ ਸਹਾਰਦਾ, ਗੁਰ ਭਾਣੇ ਵਿੱਚ ਦੁੱਖ ਨੂੰ ਸੀ ਸਹਾਰਦਾ। ਵੇਖ ਸਿੱਖ ਨੂੰ ਸਿਦਕ ਵਿੱਚ ਪੂਰਾ, ਵੇਖ ਸਿੱਖ ਨੂੰ, ਸਿੱਖ ਨੂੰ ਸਿਦਕ ਵਿੱਚ ਪੂਰਾ, ਚੀਰ ਤੇ ਜਲਾਦ ਜਾਪਦਾ ਹੰਭ ਗਏ, ਹੰਭ ਗਏ। ਹੱਥ ਜ਼ਾਲਮ ਜਲਾਦਾਂ ਦੇ ਅੱਜ ਕੰਬ ਗਏ, ਹੱਥ ਜ਼ਾਲਮ ਜਲਾਦਾਂ ਦੇ ਅੱਜ ਕੰਬ ਗਏ। ਸਿੱਖ ਹੋ ਗਿਆ ਤੂਫਾਨ ਜਪੀ ਜਾਵਦਾ, ਸਿੱਖ ਹੋ ਗਿਆ, ਹੋ ਗਿਆ ਤੂਫਾਨ ਜਪੀ ਜਾਵਦਾ। ਪਾਠ ਜਪ ਜੀ ਦਾ ਪਹੁੰਚਿਆ ਸਲੋਕ ਤੇ, ਸਲੋਕ ਤੇ। ਹੱਥ ਚੱਲਦੇ ਜਲਾਦਾਂ ਨੇ ਡਰ ਰੋਕ ਤੇ, ਹੱਥ ਚੱਲਦੇ ਜਲਾਦਾਂ ਨੇ ਡਰ ਰੋਕ ਤੇ। ਆਰਾ ਰੁਕਿਆ ਤੂਫਾਨ ਸਿੱਖ ਡਿੱਗਿਆ, ਆਰਾ ਰੁਕਿਆ, ਰੁਕਿਆ ਤੂਫਾਨ ਸਿੱਖ ਡਿੱਗਿਆ। ਕੇਤੀ ਛੁੱਟੀ ਨਾਲ ਸਿੱਖ ਨੇ ਉਚਾਰਿਆ, ਉਚਾਰਿਆ। ਧਰਮੀ ਭਮੱਦੀ ਸਿੱਖ ਨੇ ਆਪਾ ਵਾਰਿਆ, ਧਰਮੀ ਭਮੱਦੀ ਸਿੱਖ ਨੇ ਆਪਾ ਵਾਰਿਆ, ਧਰਮੀ ਭਮੱਦੀ ਸਿੱਖ ਨੇ ਆਪਾ ਵਾਰਿਆ।